ਜਿਹੜੀ ਡਰੱਗ ਮਨੀ ਅਟੈਚ ਕੀਤੀ, ਕੀ ਕਾਰਨ?
ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਦੇ ਅਧੀਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਸਾਡੇ ਡਰੱਗਸ ਦੇ ਕੇਸ ਹੁੰਦੇ ਨੇ, ਉਹਨਾਂ ਦੇ ਵਿੱਚ 68F NDPS act ਦੇ ਅਧੀਨ ਦੋਸ਼ੀਆਂ ਵੱਲੋਂ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਗਈ ਪ੍ਰਾਪਰਟੀ, ਇਮੂਵੇਬਲ ਤੇ ਮੂਵੇਬਲ ਪ੍ਰਾਪਰਟੀ, ਉਹਨੂੰ ਅਟੈਚ ਕੀਤਾ ਜਾਂਦਾ। ਇਹਦੇ ਅਧੀਨ ਹੀ ਬਰਨਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇੱਕ ਸਾਡੇ FIR number 344 ਸਾਲ 2020, ਜਿਹੜੀ ਥਾਣਾ ਸਿਟੀ ਬਰਨਾਲਾ ਦੀ ਸੀ, ਇਹਦੇ ਵਿੱਚ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਜਿਹੜੀ ਰਿਕਵਰੀ ਹੋਈ ਸੀ ਨਾਰਕੋਟਿਕ ਸਬਸਟੈਂਸ ਦੀ। ਇਹਦੇ ਵਿੱਚ ਦੌਰਾਨੇ ਤਫਤੀਸ਼ ਦੋ ਵੱਖ-ਵੱਖ ਦੋਸ਼ੀਆਂ ਪਾਸੋਂ ਜਿਹੜੀ ਹੈ ਡਰੱਗ ਮਨੀ ਬਰਾਮਦ ਹੋਈ ਸੀ, ਜਿਹਦੇ ਵਿੱਚ ਕਿ ਇੱਕ ਦੋਸ਼ੀ ਰਘੂ ਰਾਜਾ ਵਾਸੀ ਜੰਡਿਆਲਾ ਗੁਰੂ, ਇਹਦੇ ਤੋਂ ਤਕਰੀਬਨ 48 ਲੱਖ 58,000 ਰੁਪਏ ਤੇ ਇੱਕ ਦੋਸ਼ੀ ਵਿਕਾਸ ਮੰਗਲਾ ਵਾਸੀ ਮੋਗਾ, ਇਹਦੇ ਤੋਂ 11 ਲੱਖ 75,000 ਰੁਪਏ ਜਿਹੜੀ ਹੈ ਡਰੱਗ ਮਨੀ ਬਰਾਮਦ ਹੋਈ ਸੀ। ਸੋ ਸਾਡੇ ਥਾਣਾ ਸਿਟੀ ਬਰਨਾਲਾ ਵੱਲੋਂ NDPS act ਦੀ 68F ਧਾਰਾ ਦੇ ਅਧੀਨ ਇਹਨਾਂ ਦਾ ਜਿਹੜਾ ਪ੍ਰਪੋਜ਼ਲ ਬਣਾ ਕੇ ਫੋਰਫੀਚਰ ਵਾਸਤੇ ਭੇਜਿਆ ਗਿਆ ਸੀ। ਸੋ ਜਿਹੜੀ ਦਿੱਲੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਇਹ ਦੋਨੇ ਜਿਹੜੇ ਡਰੱਗ ਮਨੀ ਦੇ ਸੀਗੇ, ਇਹਨਾਂ ਨੂੰ ਸਾਨੂੰ ਜਿਹੜਾ ਕਿ ਕਨਫਰਮੇਸ਼ਨ ਆਰਡਰ ਆ ਗਏ ਨੇ। ਇਹ ਕੁੱਲ ਕਰੀਬ 60 ਲੱਖ 33,000 ਰੁਪਏ ਜਿਹੜੀ ਡਰੱਗ ਮਨੀ ਹੈ ਇਸ ਕੇਸ ਦੇ ਵਿੱਚ ਹੈ, ਇਹ ਫੋਰਫੀਚਰ ਹੋ ਗਈ ਹੈ ਜੀ।
ਤੇ ਸਰ, ਜਿਵੇਂ 2020 ਦਾ ਮੁਕੱਦਮਾ ਤੁਸੀਂ ਦੱਸ ਰਹੇ ਹੋ, ਬੜਾ ਲੰਮਾ ਸਮਾਂ ਲੱਗਿਆ ਇਹਨੂੰ ਡਰੱਗ ਮਨੀ ਨੂੰ ਜਿਹੜਾ ਫਰੀਜ਼ ਕਰਨ ਦੇ ਵਿੱਚ।
ਜੀ ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ 68F NDPS act ਦੀ ਜਿਹੜੀ ਧਾਰਾ ਆ, ਉਹਦੇ ਅਧੀਨ ਇਹ ਕਾਰਵਾਈ ਕੀਤੀ ਜਾਂਦੀ ਹੈ। ਸਾਡੇ ਵੱਲੋਂ ਇਹ ਕਾਫੀ ਥੋੜਾ ਇਹਦੇ ਵਿੱਚ ਪ੍ਰੋਸੀਜਰ ਲੰਬਾ ਹੁੰਦਾ, ਕਿਉਂਕਿ ਆਪਾਂ ਜਿਹੜੀ ਕੰਪੀਟੈਂਟ ਅਥਾਰਟੀ ਆ ਉਹਨੂੰ ਸਾਡੇ ਵੱਲੋਂ ਭੇਜਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਕਿ ਉਹ ਆਪਣਾ ਜਿਹੜਾ ਇਹ ਕੋਈ ਵੀ ਡਰੱਗ ਮਨੀ ਹੈ ਜਾਂ ਕੋਈ ਪ੍ਰਾਪਰਟੀ ਹੈ, ਚਾਹੇ ਮੂਵੇਬਲ ਜਾਂ ਇਮੂਵੇਬਲ ਪ੍ਰਾਪਰਟੀ ਹੈ, ਉਹਦੇ ਸੋਰਸ ਦੇ ਸੰਬੰਧੀ ਉਹ ਉੱਥੇ ਜਸਟੀਫਿਕੇਸ਼ਨ ਦੇ ਸਕਦੇ ਆ। ਸੋ ਉਹਨਾਂ ਨੂੰ ਕਈ ਮੌਕੇ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਹੀ ਜਿਹੜੇ ਇਹ ਆਰਡਰ, ਪਹਿਲਾਂ ਟੈਂਪਰੇਰੀ ਆਰਡਰ ਆਉਂਦੇ ਨੇ, ਫਿਰ ਕਨਫਰਮੇਸ਼ਨ ਆਰਡਰ ਆਉਂਦੇ ਨੇ। ਸੋ ਇਸ ਕਰਕੇ ਥੋੜਾ ਲੰਬਾ ਪ੍ਰੋਸੀਜਰ ਹੈ। ਇਸ ਤੋਂ ਇਲਾਵਾ ਇਹ ਕਾਫੀ ਹੈਵੀ ਰਿਕਵਰੀ ਦਾ ਮੁਕੱਦਮਾ ਸੀ, ਇਹਦੀ ਤਫਤੀਸ਼ ਕਾਫੀ ਲੰਬਾ ਟਾਈਮ ਚੱਲੀ ਸੀ ਤੇ ਹੁਣ ਟ੍ਰਾਇਲ ਇਹਦਾ ਚੱਲ ਰਿਹਾ, ਇਸ ਕਰਕੇ ਇਹਦੇ ਵਿੱਚ ਥੋੜਾ ਟਾਈਮ ਜ਼ਿਆਦਾ ਲੱਗ ਗਿਆ ਸੀ।
ਸਰ, ਬੰਦੇ ਜੇਲ੍ਹ ਚ ਹੈ ਜੀ?
ਇਹ ਜਿਹੜੇ ਦੋਸ਼ੀ, ਹਾਂਜੀ, ਜੇਲ੍ਹ 'ਚ ਨੇ ਜੀ।
ਇਹਨਾਂ ਦੇ ਬਿਨਾਂ ਇਹ ਮੁਕੱਦਮੇ 'ਚ ਹੋਰ ਵੀ ਦੋਸ਼ੀ ਹੋਣਗੇ, ਜਿਵੇਂ ਹੈਵੀ ਰਿਕਵਰੀ ਦੀ?
ਹਾਂਜੀ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਕਾਫੀ ਹੈਵੀ ਕਮਰਸ਼ੀਅਲ ਰਿਕਵਰੀ ਦਾ ਜਿਹੜਾ ਮੁਕੱਦਮਾ ਹੈ, ਇਹਦੇ ਚ ਮੇਰੇ ਖਿਆਲ ਨਾਲ 10 ਤੋਂ ਉੱਤੇ ਇਹਦੇ ਵਿੱਚ ਦੋਸ਼ੀ ਸੀ, ਪਰ ਜਿਹੜੀ ਡਰੱਗ ਮਨੀ ਆ ਉਹ ਇਹਨਾਂ ਦੋ ਦੋਸ਼ੀਆਂ ਤੋਂ ਜਿਹੜਾ ਰਿਕਵਰ ਹੋਈ ਸੀ। ਇਸ ਤੋਂ ਇਲਾਵਾ ਹੋਰ ਵੀ ਪੁਰਾਣੇ ਮੁਕੱਦਮਿਆਂ ਦੇ ਵਿੱਚ ਅਸੀਂ ਜਿਹੜੀ ਹੈ ਪਿੱਛੇ ਜੇ 1.5 ਕਰੋੜ ਦੇ ਕਰੀਬ ਜਿਹੜੀ ਹੈ ਡਰੱਗ ਮਨੀ ਜਿਹੜੀ ਹੈ ਫੋਰਫੀਟ ਕਰਾਈ ਸੀ। ਸੋ ਇਹ ਇੱਕ ਆਨਗੋਇੰਗ ਪ੍ਰੋਸੈਸ ਆ, ਸਮੇਂ-ਸਮੇਂ ਤੇ ਜਿਵੇਂ ਵੀ ਕੋਈ ਸਾਡੇ ਇੱਕ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਆਉਂਦੇ ਨੇ, ਉਹਦੇ ਵਿੱਚ ਅਸੀਂ ਮੂਵੇਬਲ ਪ੍ਰਾਪਰਟੀ ਨੂੰ ਤਾਂ ਅਟੈਚ ਕਰਾਉਣ ਲਈ ਅਸੀਂ ਕਰਦੇ ਹੀ ਹਾਂ ਯਤਨ, ਤੇ ਜਿਹੜੀ ਕੋਈ ਡਰੱਗ ਮਨੀ ਵੀ ਰਿਕਵਰ ਹੁੰਦੀ ਹੈ, ਉਹਨੂੰ ਵੀ ਸਾਡੇ ਵੱਲੋਂ ਜਿਹੜਾ ਅਟੈਚ ਕਰਾਇਆ ਜਾਂਦਾ ਹੈ।
ਸਰ, ਜਿਹੜੀ ਡਰੱਗ ਮਨੀ ਇਹ ਕਦੋਂ ਬਰਾਮਦ ਹੋਈ ਹੈ ਜੀ?
ਇਹ 2020 ਦੇ ਵਿੱਚ ਹੀ ਜਿਹੜੀ ਇਹ ਬਰਾਮਦ ਹੋ ਗਈ ਸੀ।
ਤੇ ਕੋਈ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰੀ ਗਈ ਸਰ?
ਪ੍ਰਾਪਰਟੀ ਫਰੀਜ਼ਿੰਗ ਵਾਸਤੇ ਇਹਦਾ ਪ੍ਰੋਸੈਸ ਚੱਲ ਰਿਹਾ। ਅਸੀਂ ਇਹ ਜ਼ਿਆਦਾਤਰ ਇਹਦੇ ਵਿੱਚ ਦੋਸ਼ੀ ਜਿਹੜੇ ਨੇ ਬਰਨਾਲਾ ਜ਼ਿਲ੍ਹੇ ਤੋਂ ਬਾਹਰ ਦੇ ਨੇ, ਸੋ ਉਹਨਾਂ ਦੇ ਜਿਹੜੇ ਪ੍ਰਾਪਰਟੀਆਂ ਨੂੰ ਜਿਹੜਾ ਆਇਡੈਂਟੀਫਾਈ ਕਰਨ ਬਾਰੇ ਜਿਹੜਾ ਯਤਨ ਚੱਲ ਰਹੇ ਨੇ। ਕਾਫੀ ਦੋਸ਼ੀ ਜਿਹੜੇ ਆ ਇਹਦੇ ਵਿੱਚ ਦੂਜੀਆਂ ਸਟੇਟਾਂ ਦੇ ਵੀ ਨੇ, ਸੋ ਉਹਨਾਂ ਨੂੰ ਉਹਨਾਂ ਦੀ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕਰਨ ਲਈ ਵੀ ਜਿਹੜੇ ਆ ਯਤਨ ਚੱਲ ਰਹੇ
ਇਹ ਸਰ, ਇਹ ਦੋ ਜਣੇ ਜਿਹੜੇ ਮੁੱਖ ਸਰਗਨੇ ਸੀ ਜੀ?
ਜੀ। ਇਹਨਾਂ ਦਾ ਅਲੱਗ-ਅਲੱਗ ਰੋਲ ਸੀ। ਇਹ ਕਾਫੀ ਪੁਰਾਣਾ ਵੱਡਾ ਮੁਕੱਦਮਾ ਹੈ, ਇਹਦੇ ਵਿੱਚ ਪਿਛਲੇ ਦੋਸ਼ੀ ਜਿਹੜੇ ਨੇ ਬੈਕਵਰਡ ਦੇ ਵਿੱਚ ਦਿੱਲੀ ਤੇ ਇੱਕ ਫੈਕਟਰੀਜ਼ ਵਗੈਰਾ ਵੀ ਸੀਜ਼ ਕੀਤੀ ਗਈ ਸੀ। ਸੋ ਇਹਦੇ ਵਿੱਚ ਕਾਫੀ ਜ਼ਿਆਦਾ ਦੋਸ਼ੀ ਨੇ, ਅਲੱਗ-ਅਲੱਗ ਦੋਸ਼ੀਆਂ ਦੇ ਅਲੱਗ-ਅਲੱਗ ਰੋਲ ਨੇ।
ਸਰ, FIR ਬਰਨਾਲੇ ਦਰਜ ਹੈ ਜੀ?
ਇਹ ਥਾਣਾ ਸਿਟੀ ਬਰਨਾਲਾ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ, 344 ਨੰਬਰ FIR 2020 ਸਾਲ ਦੀ ਜਿਹੜੀ ਦਰਜ।
ਸਰ, ਇਹ ਫਿਰ ਆਕਸ਼ਨ ਹੋਏਗੀ ਇਹਨਾਂ ਦੀ ਪ੍ਰਾਪਰਟੀ ਦੀ ਰਿਕਵਰੀ?